ਹੈ ਜੀ ਇਹ। ਮੈਂ ਜਦੋਂ ਆਇਆ ਸੀਗਾ ਗੁਰਪੁਰਬ ਤੇ ਪਿਛਲੀ ਵਾਰ ਇੱਥੇ, ਤੇ ਸੰਗਤ ਦਾ ਹੁਕਮ ਹੋਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਹੈ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਹੋਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ, ਉਹ ਗੁਰੂ ਦੇ ਆਸ਼ੀਰਵਾਦ ਨਾਲ ਉਹ ਵਾਅਦਾ ਅੱਜ ਪੂਰਾ ਹੋਇਆ ਜੀ। ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆ ਰਿਹਾ, ਦਿਹਾੜਾ ਆ ਰਿਹਾ, ਉਦੋਂ ਸਭ ਬਹੁਤ ਸੰਗਤ ਆਉਂਦੀ ਆ, ਲੱਖਾਂ ਦੀ ਗਿਣਤੀ ਸੰਗਤ ਆਉਂਦੀ ਆ। ਇੱਥੋਂ ਜਿਹੜਾ ਹੈਗਾ ਆਪਣਾ ਅਖੰਡ ਪਾਠ ਸਾਹਿਬ ਹੋਣਗੇ, ਸੰਗਤ ਆਏਗੀ। ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਆ ਨਾ ਜੀ, ਉਹ ਜਿਹੜੇ ਧਾਰਮਿਕ ਸੰਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਅਨੰਦਪੁਰ ਸਾਹਿਬ ਦੇ ਚਾਲੇ ਪਾਉਣਗੀਆਂ। ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ, ਚਿਰੀ ਮੰਗ ਸੀ ਇਹ ਵੀ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਹੈ, ਤੇ ਉਹ ਹੁਣ ਪੂਰੀ ਹੋਈ ਹੈ ਜੀ। ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ, ਸੰਗਤ ਦੀਆਂ, ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ। ਇਹ ਤੀਹ ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ, ਔਰ ਇਹਦੇ ਉੱਤੇ ਲੋਕ ਟਾਇਲ ਵੀ ਲੱਗਣੀ ਹੁਣ ਸਾਰਾ, ਤੇ ਇਹ ਵਧੀਆ ਕੰਮ ਹੋਏਗਾ ਜੀ, ਸੰਗਤ ਨੂੰ ਸਹੂਲਤ ਹੋਏਗੀ।
ਅਹ ਕਿਸ ਜੋ ਵੀ ਵਾਇਰਲ ਹੋ ਰਹੀ ਆ, ਕਿਸ ਤਰ੍ਹਾਂ ਚੀਜ਼ ਨੂੰ ਵਾਚ ਕਰਦੇ ਹੋ?
ਦੇਖੋ, ਇਹ ਪਹਿਲਾਂ ਵੀ ਹੋਇਆ ਸੀਗਾ, ਇਹ ਦੂ- ਦੂਜੀ ਘਟਨਾ ਹੋਈ ਆ। ਇਹਦੇ 'ਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਇਕੱਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ। ਬਟ ਇਹਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ, ਜਿਹੜਾ ਕੋਈ ਇਨਸਾਨ ਹੈ, ਉਹਦੇ ਦਿਲ ਵਿੱਚ ਕੀ ਆ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉੱਧਰ ਜਾ ਕੇ ਅਗਲਾ ਕੀ ਕਰੇਗਾ। ਬਟ ਇਹਦੇ ਬਾਵਜੂਦ ਵੀ ਜੇ ਪਹਿਲਾਂ ਆਪਾਂ ਥੋੜ੍ਹੇ ਜਿਹੇ ਸੁਚੇਤ ਹੋਵਾਂਗੇ, ਆਪਾਂ ਉਹਨਾਂ ਦੇ ਐਂਟੀਸੀਡੈਂਟਸ ਦੇਖਾਂਗੇ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ। ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਹ ਸਮਾਜ ਦੀ, ਪੂਰੇ ਸੱਚੇ ਜਿਹੜਾ ਸਮਾਜ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ, ਪੰਜਾਬ ਦੀ ਬਦਨਾਮੀ ਵੀ ਹੁੰਦੀ ਆ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਆ। ਜਿਹੜੇ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਉਹਨਾਂ ਨੂੰ ਵੀ, ਔਰ ਜਿਹੜੇ ਆਰਗਨਾਈਜ਼ਰ ਆ ਉਹਨਾਂ ਨੂੰ ਵੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ।
ਐਸਜੀਪੀਸੀ ਨੇ ਪੰਜਾਬ ਸਰਕਾਰ ਤੇ ਐਲੀਗੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜੋ ਲੇਡੀਜ਼ ਜਾ ਰਹੀ ਸੀ, ਕਿਸ ਤਰ੍ਹਾਂ ਚੀਜ਼ ਨੂੰ?
ਨਹੀਂ, ਐਸਜੀਪੀਸੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ। ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ। ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ, ਇਹ ਐਸਜੀਪੀਸੀ ਕਰਦੀ ਆ, ਪੰਜਾਬ ਸਰਕਾਰ ਨਹੀਂ ਕਰਦੀ ਆ ਜੀ। ਜਿਹੜਾ ਉਹ ਪੰਜਾਬ ਸਰਕਾਰ, ਜੇ ਪੰਜਾਬ ਸਰਕਾਰ ਪਹਿਲਾਂ ਕੁਛ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ, ਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਉਹ ਲਿਖ ਕੇ ਭੇਜਿਆ ਕਰਨ ਵੀ ਇਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰੋ, ਫਿਰ ਨਾ ਕਰਨ, ਫਿਰ ਉਹ ਕਹਿ ਸਕਦੇ ਆ ਜੀ। ਜੇ ਅਸੀਂ ਕਰਦੇ ਹਾਂ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ, ਸਾਡੇ ਧਾਰਮਿਕ ਮਸਲਿਆਂ 'ਚ ਸਾਡੀ ਦਖਲ ਅੰਦਾਜ਼ੀ ਕਰਦੇ ਹੋ। ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਹੈ ਜੀ ਕਿ ਤੁਸੀਂ ਸਰਕਾਰ ਨੂੰ ਕਰਦੇ ਹੋ। ਇਹ ਤਾਂ ਮਾੜੀ ਗੱਲ ਹੈ ਜੀ।
ਪੀਯੂ 'ਚ ਜੋ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਹੋ ਰਿਹਾ, ਕਿਵੇਂ ਚੀਜ਼ ਨੂੰ ਦੇਖਦੇ ਹੋ ਤੁਸੀਂ?
ਇਹ ਬਹੁਤ ਮੰਦਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਔਰ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਿਹੜੀ ਲੋਕ ਰਾਜ ਹੈ, ਡੈਮੋਕ੍ਰੇਸੀ ਹੈ, ਉਹਨੂੰ ਕੁਚਲਿਆ ਜਾ ਰਿਹਾ। ਜਿਹੜੇ ਮੈਂ ਵੀ ਗ੍ਰੈਜੂਏਟ ਹਾਂ ਜੀ ਪੰਜਾਬ ਯੂਨੀਵਰਸਿਟੀ ਦਾ, ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ, ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ ਬਾਅਦ ਵਿੱਚ ਬਣੀ ਹੈ ਮੈਡੀਕਲ ਸਾਇੰਸਸ ਦੀ।
ਲੇਕਿਨ ਜਿਹੜਾ ਕੇਂਦਰ ਸਰਕਾਰ ਹੈ, ਉਹ ਸ਼ਰੇਆਮ ਧੱਕਾ ਜੀ। ਪਹਿਲਾਂ ਭਾਖੜਾ ਦਾ ਹੋਇਆ, ਹੜ੍ਹਾਂ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ, ਬਾਕੀ ਤਾਂ ਪੁਰਾਣਾ ਹੈ ਹੀ ਆ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ। ਇਹ ਯੂਨੀਵਰਸਿਟੀ ਪੰਜਾਬ ਅਸੈਂਬਲੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ, ਪੰਜਾਬ ਦੀ ਆ। ਹਰਿਆਣੇ ਨੇ, ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰਾਅ ਕਰ ਲਏ, ਸਿਰਫ ਪੰਜਾਬ ਦੇ ਕਾਲਜਸ ਅਫੀਲੀਏਟਡ ਹੈ। ਔਰ ਉਹਨੂੰ ਜਿਹੜੀ ਇੱਕ ਡੈਮੋਕ੍ਰੈਟਿਕਲੀ ਇਲੈਕਟਡ ਬਾਡੀ ਆ, ਉਹਨੂੰ ਤੁਸੀਂ ਇੱਕ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰਾਂ ਆਪਣੇ ਹੱਥ 'ਚ ਲਈ ਜਾਓ। ਇਸੇ ਤਰ੍ਹਾਂ ਚੰਡੀਗੜ੍ਹ 'ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ। ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਜਾਂ ਫਲਾਨਾ ਇਹ ਉਹ। ਮੈਂ ਤਾਂ ਡਾਕਟਰ ਪੂਰੇ ਭੇਜੇ ਹੋਏ, ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ, ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ 'ਚ ਔਖਾ ਹੋ ਲਿਆ, ਪਰ ਮੈਂ ਕਿਹਾ ਇਹਨਾਂ ਨੂੰ ਇਹ ਕਹਿਣ ਦਾ ਮੌਕਾ ਨਹੀਂ ਦੇਣਾ। ਉਹਦੇ ਵਿੱਚ ਵੀ ਜਿਹੜੀ ਡਾਇਰੈਕਟਰ ਦੀ ਪੋਸਟ ਹੈ, ਕਹਿੰਦੇ ਅਸੀਂ ਭਰਾਂਗੇ ਜੀ, ਇਹ ਜਿੱਥੋਂ ਮਰਜ਼ੀ ਸਾਰੇ ਆਲ ਇੰਡੀਆ ਕੋਟੇ 'ਚ ਭਰਾਂਗੇ ਅਸੀਂ। ਸੋ ਇਹ ਲਗਾਤਾਰ ਜਿਹੜਾ ਹੈਗਾ, ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ, ਵਿਤਕਰਾ ਵੀ ਕਰ ਰਿਹਾ ਅਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਅਤੇ ਹੁਣ ਨੌਜਵਾਨਾਂ ਨੂੰ। ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਰਹੇ, ਇਹਦੇ ਜਿਹਦੇ ਸਿੱਟੇ ਚੰਗੇ ਨਹੀਂ ਨਿਕਲਣਗੇ ਜੀ।
ਬੀਤੇ ਕੱਲ੍ਹ ਸੁਖਬੀਰ ਬਾਦਲ ਵੀ ਜਾ ਕੇ ਆਏ ਨੇ ਉੱਥੇ ਵਿਦਿਆਰਥੀਆਂ ਦੇ, ਕਿ ਉਹ ਕਹਿ ਰਹੇ ਨੇ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਨਹੀਂ, ਸਾਰੇ ਜਾ ਸਾਰੇ ਲੀਡਰ, ਚਲੋ ਅੱਛੀ ਗੱਲ ਹੈ ਜੀ, ਬਿਲਕੁਲ ਬਿਲਕੁਲ, ਸਾਰੇ ਇਕੱਠੇ ਹੀ ਆ, ਸਾਰੇ ਜਾ ਕੇ ਆਏ ਆ, ਸਾਰੇ ਸਟੂਡੈਂਟਸ ਦੇ ਨਾਲ ਹੈਗੇ ਆ। ਐਂਡ ਉਹਨਾਂ ਨੂੰ ਮਤਲਬ ਬੜੀ ਦੇਰ ਬਾਅਦ ਪਹੁੰਚੇ ਆ ਉਹ। ਬਾਕੀ ਤਾਂ ਸਾਰੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਜਿਹੜੇ ਹੈਗੇ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ ਔਰ ਬਿਲਕੁਲ ਅਸੀਂ ਆਪਣੇ ਬੱਚਿਆਂ ਦੇ ਨਾਲ ਖੜ੍ਹੇ ਹਾਂ। ਅਸੀਂ ਇਹਨਾਂ ਨੂੰ ਇਹ ਧੱਕੇਸ਼ਾਹੀ ਨਹੀਂ ਕਰਨ ਦੇਵਾਂਗੇ। ਬਾਕੀ ਸਾਡੇ ਕੋਲ ਜਿਹੜੇ ਵੀ ਫੋਰਮ ਹੈ, ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ। ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਜਿਹੜੀ ਲੜਾਈ ਲੜਾਂਗੇ ਅਸੀਂ, ਆਪਣੇ ਹੱਕਾਂ 'ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦਿਆਂਗੇ ਜੀ।
Thank you.